ਬਿਆਸੀ ਸੈਕਟਰ ਦੇ ਵਿੱਚ ਕਬੱਡੀ ਮੈਚ ਦੇ ਦੌਰਾਨ ਗੋਲੀਆਂ ਚੱਲੀਆਂ ਨੇ ਔਰ ਦੱਸ ਦਈਏ ਕਿ ਗੱਡੀ ਦੇ ਵਿੱਚ ਸਵਾਰ ਹੋ ਕੇ ਹਮਲਾਵਰ ਆਉਂਦੇ ਨੇ ਔਰ ਇਸ ਗੋਲੀਬਾਰੀ ਦੇ ਦੌਰਾਨ ਇੱਕ ਖਿਡਾਰੀ ਜਿਹੜਾ ਹੈ ਉਹ ਜ਼ਖਮੀ ਹੋਇਆ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਇਸ ਵਕਤ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਮੋਹਾਲੀ ਦੇ ਬਿਆਸੀ ਸੈਕਟਰ ਤੋਂ, ਜਿੱਥੇ ਕਬੱਡੀ ਕੱਪ ਜਿਹੜਾ ਹੋ ਰਿਹਾ ਸੀ। ਔਰ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਪੰਜਾਬੀ ਗਾਇਕ ਮਨਕੀਰਤ ਔਲਖ ਨੇ ਵੀ ਜਿਹੜਾ ਉਹ ਪਹੁੰਚਣਾ ਸੀ ਔਰ ਮਨਕੀਰਤ ਔਲਖ ਦੇ ਪਹੁੰਚਣ ਤੋਂ ਪਹਿਲਾਂ ਹੀ ਇਹ ਫਾਇਰਿੰਗ ਹੋਈ ਹੈ। ਗੋਲੀਬਾਰੀ ਦੀ ਘਟਨਾ ਜਿਹੜੀ ਹੈ ਮੋਹਾਲੀ ਦੇ ਬਿਆਸੀ ਸੈਕਟਰ ਦੇ ਵਿੱਚ ਵਾਪਰੀ ਹੈ ਔਰ ਦੱਸ ਦਈਏ ਕਿ ਇੱਥੇ ਕਬੱਡੀ ਮੈਚ ਜਿਹੜਾ ਉਹ ਚੱਲ ਰਿਹਾ ਸੀ ਔਰ ਕਬੱਡੀ ਮੈਚ ਦੇ ਦੌਰਾਨ ਦੱਸ ਦਈਏ ਕਿ ਗੋਲੀਆਂ ਚਲਾਈਆਂ ਗਈਆਂ ਹਮਲਾਵਰਾਂ ਵੱਲੋਂ। ਔਰ ਇਹ ਵੀ ਜਾਣਕਾਰੀ ਹਾਲੇ ਤੱਕ ਸਪਸ਼ਟ ਨਹੀਂ ਹੋਈ ਹੈ ਕਿ ਗੱਡੀ ਤੇ ਆਏ ਸੀ ਕਿ ਮੋਟਰਸਾਈਕਲ ਤੇ ਆਏ ਸੀ, ਕਿਉਂਕਿ ਵੱਖ-ਵੱਖ ਜੋ ਰਿਪੋਰਟਾਂ ਦਾਅਵਾ ਕਰ ਰਹੀਆਂ ਨੇ ਕਿ ਹਮਲਾਵਰ ਜਿਹੜੇ ਨੇ ਮੋਟਰਸਾਈਕਲ ਤੇ ਆਏ ਸੀ। ਫਿਲਹਾਲ ਜੋ ਸਾਡੇ ਕੋਲ ਜਾਣਕਾਰੀ ਪਹੁੰਚੀ ਹੈ ਉਸ ਦੇ ਮੁਤਾਬਕ ਮੋਹਾਲੀ ਦੇ ਬਿਆਸੀ ਸੈਕਟਰ ਦੇ ਵਿੱਚ ਕਬੱਡੀ ਮੈਚ ਦੇ ਦੌਰਾਨ ਗੋਲੀਆਂ ਚੱਲੀਆਂ ਨੇ ਔਰ ਇੱਕ ਖਿਡਾਰੀ ਜਿਹੜਾ ਉਹ ਜ਼ਖਮੀ ਹੋਇਆ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇਸ ਵਕਤ ਦੀ ਇਹ ਵੱਡੀ ਖਬਰ ਮੋਹਾਲੀ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਖਿਡਾਰੀ ਰਾਣਾ ਜ਼ਖਮੀ ਹੋਇਆ, ਜਿਸ ਨੂੰ ਹੁਣ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਮੋਹਾਲੀ ਦੇ ਸੋਹਾਣਾ ਦੇ ਵਿੱਚ ਇਹ ਦੱਸ ਦਈਏ ਕਿ ਕਬੱਡੀ ਮੈਚ ਜਿਹੜਾ ਉਹ ਚੱਲ ਰਿਹਾ ਸੀ ਔਰ ਇਸੇ ਦੌਰਾਨ ਹਮਲਾਵਰਾਂ ਨੇ ਗੋਲੀਆਂ ਚਲਾ ਦਿੱਤੀਆਂ। ਫਿਲਹਾਲ ਵੱਖ-ਵੱਖ ਥਾਵਾਂ ਤੇ ਫਲੈਕਸ ਵੀ ਲੱਗੀ ਹੋਈ ਹੈ, ਜਿਸ ਦੇ ਉੱਤੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਕਬੱਡੀ ਮੈਚ ਜਿਹੜਾ ਉਹ ਹੋਣਾ ਹੈ, ਅੱਜ ਹੋਣਾ ਹੈ ਔਰ ਜਿਸ ਨੂੰ ਲੈ ਕੇ ਇਹ ਚਰਚਾ ਲੰਮੇ ਸਮੇਂ ਤੋਂ ਛਿੜੀ ਹੋਈ ਹੈ ਕਿ ਮਨਕੀਰਤ ਔਲਖ ਨੇ ਵੀ ਪਹੁੰਚਣਾ ਹੈ, ਗਾਇਕ ਨੇ ਵੀ ਪਹੁੰਚਣਾ ਹੈ, ਪਰ ਗਾਇਕ ਦੇ ਪਹੁੰਚਣ ਤੋਂ ਪਹਿਲਾਂ ਇਹ ਗੋਲੀਆਂ ਚਲਾ ਦਿੱਤੀਆਂ ਗਈਆਂ। ਪਰ ਸਵਾਲ ਇਹ ਹੈ ਕਿ ਕਿਹੜੇ ਹਮਲਾਵਰ ਸੀ, ਕੌਣ ਆਏ ਸੀ, ਕਿ ਇਹ ਖਿਡਾਰੀਆਂ ਨੂੰ ਨਿਸ਼ਾਨਾ ਬਣਾਉਣ ਦੇ ਲਈ ਆਏ ਸੀ, ਕਿਉਂਕਿ ਖਿਡਾਰੀ ਰਾਣਾ ਜੋ ਨੇ ਉਹ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਔਰ ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਹਮਲਾਵਰ ਇਸ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਏ ਨੇ। ਫਿਲਹਾਲ ਵਧੇਰੇ ਜਾਣਕਾਰੀ ਦੇ ਲਈ ਸਾਡੇ ਨਾਲ ਫੋਨ ਲਾਈਨ ਤੇ ਸਾਡੇ ਪੱਤਰਕਾਰ ਭੁਪਿੰਦਰ ਜੁੜ ਚੁੱਕੇ ਨੇ। ਭੁਪਿੰਦਰ, ਕਿਸ ਵੇਲੇ ਇਹ ਗੋਲੀਬਾਰੀ ਦੀ ਘਟਨਾ ਵਾਪਰੀ ਹੈ ਕਬੱਡੀ ਦੇ ਮੈਚ ਦੇ ਦੌਰਾਨ, ਤਮਾਮ ਜਾਣਕਾਰੀ ਦਿਓ।
ਹਾਂ ਜੀ, ਚਾਰ ਦਿਨ ਤੋਂ ਲਗਾਤਾਰ ਹੀ ਸੈਕਟਰ ਬਿਆਸੀ ਦੇ ਜਿਹੜਾ ਸਟੇਡੀਅਮ ਹੈ, ਉਹਦੇ ਵਿੱਚ ਜਿਹੜਾ ਇਹ ਕੱਪ ਚੱਲਿਆ ਆ ਰਿਹਾ ਸੀ। ਅਲੱਗ-ਅਲੱਗ ਜਿਵੇਂ ਡੌਗ ਦੀਆਂ ਦੌੜਾਂ ਤੇ ਅਲੱਗ-ਅਲੱਗ ਜਿਹੜੇ ਗੇਮਾਂ ਕਰਵਾਈਆਂ ਜਾ ਰਹੀਆਂ ਸੀ। ਇਸ ਨੂੰ ਲੈ ਕੇ ਅੱਜ ਕਬੱਡੀ ਦਾ ਜਿਹੜਾ ਟੂਰਨਾਮੈਂਟ ਸੀਗਾ ਉੱਥੇ, ਉਸੇ ਨੂੰ ਲੈ ਕੇ ਜਦੋਂ ਕਬੱਡੀ ਟੂਰਨਾਮੈਂਟ ਚੱਲ ਰਿਹਾ ਸੀ ਤਾਂ ਦਰਸ਼ਕਾਂ ਦੇ ਵਿੱਚੋਂ ਹੀ ਜਿਹੜੇ ਕੋਚ ਬੈਠਾ ਸੀ, ਅਲੱਗ-ਅਲੱਗ ਖਿਡਾਰੀ ਬੈਠੇ ਸੀ, ਕਿਤੇ ਨਾ ਕਿਤੇ ਰਾਣਾ ਜਿਹੜਾ ਬਲਾਵਰੀ ਜਿਹੜਾ ਦੱਸਿਆ ਜਾ ਰਿਹਾ, ਇਹਨੂੰ ਲੈ ਕੇ ਕਿਤੇ ਇਹਨਾਂ ਦੀ ਆਪਸ ਦੇ ਵਿੱਚ ਉੱਥੇ ਬਹਿਸਾ ਬਸਾਈ ਹੋਈ ਹੈ। ਬਹਿਸਾ ਬਸਾਈ ਜਦੋਂ ਆਪਸ ਦੇ ਵਿੱਚ ਹੋਈ ਹੈ, ਇੱਕੋ ਦਮ ਜਿਹੜਾ ਜਿਹੜਾ ਇੱਕੋਦਮ ਗੋਲੀ ਚੱਲਣ ਦੀ ਜਿਹੜੀ ਆਵਾਜ਼ਾਂ ਸੁਣੀਆਂ ਤੇ ਉੱਥੇ ਜਿਹੜੀ ਹਫੜਾ ਦਫੜੀ ਮੱਚ ਗਈ। ਉਸ ਤੋਂ ਬਾਅਦ ਰਾਣਾ ਜਿਹੜਾ ਜ਼ਖਮੀ ਹੋਇਆ, ਇਸ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਇਹਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚ ਕੇ ਇਨਵੈਸਟੀਗੇਸ਼ਨ ਹਜੇ ਚੱਲ ਰਹੀ ਹੈ। ਗੋਲੀ ਚਲਾਉਣ ਵਾਲੇ ਕੌਣ ਸੀ, ਕਿਉਂ ਚਲਾਈ ਗਈ, ਕਿਸ ਕਾਰਨ ਚਲਾਈ ਗਈ, ਫਿਲਹਾਲ ਅਜੇ ਕੋਈ ਵੀ ਚੀਜ਼ ਸਾਹਮਣੇ ਨਹੀਂ ਆਈ। ਹਾਲਾਂਕਿ ਡੀਐਸਪੀ
ਇਹ ਕਿੰਨੇ ਬੱਬਰ ਬੱਬਰ ਜੀ, ਕਿੰਨੇ ਹਮਲਾਵਰ ਸੀ? ਕਿ ਗੱਡੀ ਤੇ ਆਏ ਕਿ ਮੋਟਰਸਾਈਕਲ ਤੇ ਆਏ?
ਇਹ ਉੱਥੇ ਟੂਰਨਾਮੈਂਟ ਦੇਖਣ ਆਏ ਸੀਗੇ ਜੀ, ਟੂਰਨਾਮੈਂਟ ਚੱਲ ਰਿਹਾ ਸੀਗਾ। ਕਿਸੇ ਨੂੰ ਲੈ ਕੇ ਇਸ ਨੂੰ ਲੈ ਕੇ ਜਿਹੜੀ ਆਪਸੀ ਉਹਨਾਂ ਦੀ ਬਹਿਸਾ ਬਸਾਈ ਹੁੰਦੀ ਹੈ ਤੇ ਦੂਜੀ ਟੀਮ ਵੱਲੋਂ ਕਿਸੇ ਬਹਿਸਾ ਬਸਾਈ ਹੁੰਦੀ ਹੈ ਕਿ ਕੌਣ ਸੀ। ਫਿਲਹਾਲ ਜਿਹੜੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਕਿਉਂਕਿ ਟੂਰਨਾਮੈਂਟ ਚੱਲ ਰਿਹਾ ਸੀਗਾ ਔਰ ਟੂਰਨਾਮੈਂਟ ਜਿਹੜੇ ਅੰਦਰ ਚੱਲ ਰਿਹਾ ਸੀਗਾ, ਲੇਕਿਨ ਦੂਜੇ ਜਿਹੜਾ ਸਪੋਰਟਸ ਕੋਚ ਹੁੰਦੇ ਆ ਜਾਂ ਐਕਸਟਰਾ ਖਿਡਾਰੀ ਹੁੰਦੇ ਆ, ਇਹ ਉੱਥੇ ਬੈਠੇ ਹੋਏ ਸੀ ਸਾਰੇ। ਉਦੋਂ ਮੁੜ ਕੇ ਇਹਨਾਂ ਦੇ ਕਿਤੇ ਉੱਥੇ ਆਪਸ ਦੇ ਵਿੱਚ ਜਿਹੜੀ ਬਹਿਸਾ ਬਸਾਈ ਹੈ, ਜਿਸ ਨੂੰ ਲੈ ਕੇ ਗੋਲੀ ਚੱਲ ਗਈ ਹੈ।
ਜੀ, ਪੁਲਿਸ ਦੀ ਟੀਮ ਮੌਕੇ ਤੇ ਪਹੁੰਚ ਗਈ ਹੈ ਜਿੱਥੇ ਇਹ ਫਾਇਰਿੰਗ ਹੋਈ ਹੈ?
ਜੀ ਬਿਲਕੁਲ, ਪੁਲਿਸ ਦੀ ਮੌਕੇ ਤੇ ਜਿਹੜੀ ਟੀਮ ਪਹੁੰਚੀ ਹੈ, ਡੀਐਸਪੀ ਸਿਟੀ ਟੂ ਹਰਸਿਮਰਨ ਬੱਲ ਉੱਥੇ ਮੌਕੇ ਤੇ ਪਹੁੰਚੇ ਹੈ, ਐਸਪੀ ਮੌਕੇ ਤੇ ਪਹੁੰਚੇ ਹੈ, ਬਕਾਇਦਾ ਹੋਰ ਜਿਹੜੇ ਉੱਚ ਉੱਚ ਅਧਿਕਾਰੀ ਉਹ ਵੀ ਮੌਕੇ ਤੇ ਆਏ ਹੋਏ ਨੇ। ਜਿਹੜੇ ਲੋਕਾਂ ਦੇ ਦੱਸਣ ਮੁਤਾਬਕ ਇਹਨਾਂ ਦੀ ਜਿਹੜੇ ਜਿੱਥੇ ਦਰਸ਼ਕ ਬਹਿੰਦੇ ਨੇ ਉੱਥੇ ਜਿਹੜੀ ਇਹ ਰਾਣਾ ਜਿਹੜਾ ਕਿ ਇੱਕ ਕੋਚ ਵੀ ਦੱਸਿਆ ਜਾ ਰਿਹਾ, ਇੱਕ ਪ੍ਰਮੋਟਰ ਵੀ ਦੱਸਿਆ ਜਾ ਰਿਹਾ, ਇਸ ਨੂੰ ਲੈ ਕੇ ਜਿਹੜੀ ਇੱਕ ਬਹਿਸ ਵਸਾਈ ਹੋਈ ਹੈ, ਇਸੇ ਨੂੰ ਲੈ ਕੇ ਜਿਹੜਾ ਹੁਣ ਵੱਡੇ ਕਈ ਜਿਹੜੇ ਸਵਾਲ ਖੜੇ ਹੋ ਗਏ, ਕਿਉਂਕਿ ਕਬੱਡੀ ਕੱਪ ਦੇ ਵਿੱਚ ਪਹਿਲਾਂ ਵੀ ਅਲੱਗ-ਅਲੱਗ ਜਗ੍ਹਾ ਇਹੋ ਜਿਹੀਆਂ ਵਾਰਦਾਤਾਂ ਹੋਈਆਂ ਨੇ, ਗੋਲੀ ਚੱਲਣ ਦੇ ਜਿਹੜੇ ਲੋਕ ਮਰੇ ਵੀ ਨੇ ਕਿਤੇ ਨਾ ਕਿਤੇ ਲੈ ਕੇ। ਇਸੇ ਨੂੰ ਲੈ ਕੇ ਹੁਣ ਜਿਹੜਾ ਪ੍ਰਸ਼ਾਸਨ ਦੇ ਵੀ ਹੱਥ ਪੈਰ ਫੁੱਲੇ ਹੋਏ ਨੇ ਜੋ ਕਿਉਂਕਿ ਗੋਲੀ ਚੱਲੀ ਹੈ। ਜੀ
ਜੀ, ਕਿੰਨੇ ਜ਼ਖਮੀ ਹੋਏ ਨੇ ਇਸ ਗੋਲੀਬਾਰੀ ਦੇ ਦੌਰਾਨ?
ਫਿਲਹਾਲ ਇੱਕ ਜਿਹੜਾ ਰਾਣਾ ਦੱਸਿਆ ਜਾ ਰਿਹਾ, ਜਿਹੜਾ ਕਿ ਪ੍ਰਮੋਟਰ ਔਰ ਕੋਚ ਹੈ, ਜਿਹੜਾ ਫਿਲਹਾਲ ਜ਼ਖਮੀ ਹੈ ਔਰ ਬਿਲਕੁਲ ਸੀਰੀਅਸ ਹਾਲਤ ਦੇ ਵਿੱਚ ਫੋਰਟਿਸ ਹਸਪਤਾਲ ਵਿੱਚ ਦਾਖਲ ਹੈ। ਕਿਤੇ ਨਾ ਕਿਤੇ ਹੁਣ ਮੌਕੇ ਤੇ ਜਿਹੜੀ ਪੁਲਿਸ ਵੀ ਪਹੁੰਚੇ, ਜਿਹੜੇ ਉਹਦੇ ਸਾਥੀ ਨੇ ਉਹ ਵੀ ਅਜੇ ਕੋਈ ਬੋਲਣ ਨੂੰ ਤਿਆਰ ਨਹੀਂ ਵੀ ਉਹਦੀ ਹਾਲਤ ਕਿਸ ਤਰ੍ਹਾਂ ਖਤਰੇ ਤੋਂ ਬਾਹਰ ਹੈ ਜਾਂ ਖਤਰੇ ਦੇ ਵਿੱਚ ਹੈ।
ਜੀ, ਸ਼ੁਕਰੀਆ ਤੁਸੀਂ ਜਾਣਕਾਰੀ ਦਿੱਤੀ ਇਸ ਖਬਰ ਸੰਬੰਧੀ। ਤਾਂ ਇਹ ਤਸਵੀਰਾਂ ਹੁਣ ਤਾਜ਼ਾ ਸਾਹਮਣੇ ਆਈਆਂ ਨੇ, ਇਹ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਿੱਥੇ ਇਹ ਫਾਇਰਿੰਗ ਹੋਈ ਔਰ ਫਾਇਰਿੰਗ ਕਰਨ ਤੋਂ ਬਾਅਦ ਜਿਹੜੇ ਹਮਲਾਵਰ ਨੇ ਮੌਕੇ ਤੋਂ ਦੌੜ ਗਏ। ਤਾਂ ਪੁਲਿਸ ਦੇ ਸੀਨੀਅਰ ਅਧਿਕਾਰੀ ਵੀ ਪਹੁੰਚੇ ਨੇ ਫਾਇਰਿੰਗ ਵਾਲੀ ਥਾਂ ਤੇ ਔਰ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ। ਹੁਣ ਸੀਸੀਟੀਵੀ ਖੰਗਾਲੇ ਜਾਣਗੇ, ਵੱਖ-ਵੱਖ ਥਾਵਾਂ ਤੇ ਸੀਸੀਟੀਵੀ ਖੰਗਾਲੇ ਜਾਣਗੇ, ਕਿਉਂਕਿ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਹਮਲਾਵਰ ਆਏ ਔਰ ਇਹਨਾਂ ਵੱਲੋਂ ਅੰਨੇਵਾਹ ਫਾਇਰਿੰਗ ਕਰ ਦਿੱਤੀ ਗਈ। ਕਬੱਡੀ ਮੈਚ ਦੇ ਦੌਰਾਨ ਅੰਨੇਵਾਹ ਫਾਇਰਿੰਗ ਕਰ ਦਿੱਤੀ ਗਈ, ਜਿਸ ਦੌਰਾਨ ਇੱਕ ਪ੍ਰਮੋਟਰ, ਕਬੱਡੀ ਪ੍ਰਮੋਟਰ ਰਾਣਾ ਜ਼ਖਮੀ ਹੋਇਆ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਬੈਦਵਾਨ ਸਪੋਰਟਸ ਕਲੱਬ ਵੱਲੋਂ ਇਹ ਚਾਰ ਰੋਜ਼ਾ ਮੈਚ ਜਿਹੜਾ ਕਰਵਾਇਆ ਜਾ ਰਿਹਾ ਸੀ ਔਰ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਗਾਇਕ ਮਨਕੀਰਤ ਔਲਖ ਨੇ ਵੀ ਇਸ ਕਬੱਡੀ ਕੱਪ ਦੇ ਵਿੱਚ ਪਹੁੰਚਣਾ ਸੀ, ਪਰ ਉਸ ਤੋਂ ਪਹਿਲਾਂ ਹੀ ਗੋਲੀਆਂ ਚਲਾ ਦਿੱਤੀਆਂ ਗਈਆਂ। ਤਾਂ ਇਹ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਖਿਡਾਰੀ ਰਾਣਾ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਬਾਈਕ ਸਵਾਰ ਜਿਹੜੇ ਆਏ ਹਮਲਾਵਰ ਔਰ ਉਹਨਾਂ ਵੱਲੋਂ ਅੰਨੇਵਾਹ ਫਾਇਰਿੰਗ ਕਰ ਦਿੱਤੀ ਗਈ, ਜਿਸ ਤੋਂ ਬਾਅਦ ਹਫੜਾ ਦਫੜੀ ਵਰਗਾ ਮਾਹੌਲ ਬਣ ਗਿਆ, ਲੋਕ ਇੱਧਰ ਉੱਧਰ ਭੱਜਣਾ ਸ਼ੁਰੂ ਕਰ ਦਿੰਦੇ ਨੇ। ਹੁਣ ਮੌਕੇ ਤੇ ਪੁਲਿਸ ਦੀ ਟੀਮ ਪਹੁੰਚੀ ਹੈ, ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਔਰ ਵੱਖ-ਵੱਖ ਥਾਵਾਂ ਤੇ ਲੱਗੇ ਸੀਸੀਟੀਵੀ ਖੰਗਾਲੇ ਜਾ ਰਹੇ ਨੇ। ਹੁਣ ਇਹ ਪਤਾ ਕੀਤਾ ਜਾਵੇਗਾ ਕਿ ਆਖਰਕਾਰ ਕਬੱਡੀ ਖਿਡਾਰੀ ਰਾਣਾ ਬਲਾਚੌਰੀਆ ਨੂੰ ਕਿਉਂ ਨਿਸ਼ਾਨਾ ਬਣਾਇਆ ਗਿਆ, ਕਿ ਕਿਸੇ ਹੋਰ ਤੇ ਫਾਇਰਿੰਗ ਕਰਨੀ ਸੀ ਜਾਂ ਫਿਰ ਇਹ ਦਹਿਸ਼ਤ ਫੈਲਾਉਣ ਦਾ ਕੰਮ ਜਿਹੜਾ ਹਮਲਾਵਰਾਂ ਵੱਲੋਂ ਕੀਤਾ ਗਿਆ ਜਾਂ ਕਿਸੇ ਦੇ ਇਸ਼ਾਰੇ ਤੇ ਆਏ ਨੇ। ਤਮਾਮ ਪਹਿਲੂਆਂ ਤੋਂ ਜਿਹੜੀ ਜਾਂਚ ਹੈ ਹੁਣ ਪੁਲਿਸ ਦੀ ਟੀਮ ਵੱਲੋਂ ਕੀਤੀ ਜਾਵੇਗੀ ਕਿ ਆਖਰਕਾਰ ਇਸ ਦੇ ਪਿੱਛੇ ਕਾਰਨ ਕੀ ਹੈ, ਕਿਉਂ ਕਬੱਡੀ ਕੱਪ ਦੇ ਵਿੱਚ ਇਹ ਫਾਇਰਿੰਗ ਕੀਤੀ ਗਈ ਔਰ ਕਿਸ ਤਰ੍ਹਾਂ ਇੱਕ ਜਿਹੜਾ ਜ਼ਖਮੀ ਹੋਇਆ ਕਬੱਡੀ ਖਿਡਾਰੀ ਜਿਸ ਨੂੰ ਹੁਣ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਮੌਕੇ ਤੇ ਜਿਹੜੇ ਲੋਕ ਮੌਜੂਦ ਸੀ, ਯਾਨੀ ਕਿ ਚਸ਼ਮਦੀਦ ਨੇ ਕੀ ਕੁਝ ਕਿਹਾ ਇਸ ਘਟਨਾ ਨੂੰ ਲੈ ਕੇ, ਉਹ ਤੁਹਾਨੂੰ ਸੁਣਾਉਂਦੇ ਹਾਂ।
ਗੋਲੀ ਚਲਾ ਦੀ ਅੰਦਰ।
ਪਹਿਲਾਂ ਸਾਨੂੰ ਲੱਗਿਆ ਪਟਾਕੇ ਚੱਲ ਰਹੇ ਜੀ ਉੱਥੇ, ਸਾਨੂੰ ਪਹਿਲਾਂ ਲੱਗਿਆ ਪਟਾਕੇ ਚੱਲ ਰਹੇ ਆ। ਉਸ ਤੋਂ ਜਦੋਂ ਫਾਇਰ ਇੱਕਦਮ ਸਟਾਰਟ ਹੋਏ ਆ ਤੇ ਮੁੰਡੇ ਇੱਧਰ ਨੂੰ ਏਦਾਂ ਭੱਜੇ ਇੱਧਰ ਨੂੰ ਸਾਰੇ, ਉਹ ਜਿਹੜੇ ਮੁੰਡੇ ਗੋਲੀ ਵਾਲੇ ਸੀਗੇ, ਠੀਕ ਹੈ ਜੀ। ਉਸ ਤੋਂ ਇੱਥੇ ਫਾਇਰ ਹੋਏ ਨੇ, ਇੱਥੇ ਵੀ ਕਰਕੇ ਉਹਨੇ ਲਾਈਟਾਂ ਉੱਥੇ ਪਤਾ ਨਹੀਂ ਅੱਗੇ ਪਤਾ ਨਹੀਂ ਕਿਹਦੇ ਗੋਲੀਆਂ ਵੱਜੀਆਂ, ਹੁਣ ਪਤਾ ਨਹੀਂ।
ਕਿੰਨੇ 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 ਕੁ ਫਾਇਰ ਹੋਏ ਨੇ?
ਤਿੰਨ ਕਹਿੰਦੇ ਛੇ ਫਾਇਰ ਹੋਏ ਨੇ, ਤਿੰਨ ਮੁੰਡੇ ਸੀਗੇ ਜੀ ਉਹ।
ਗੋਲੀਆਂ ਵਾਲੇ ਸੱਤ ਅੱਠ ਫੇਰ ਹੋਇਆ ਜੀ।
ਇਹ ਅੰਦਰ ਹੋਏ ਨੇ ਬਾਹਰਲੇ ਪਾਸੇ?
ਬਾਹਰ ਜੀ ਬਾਹਰ, ਜੋ ਟੀਮਾਂ ਬਾਹਰ ਆ ਰਹੀਆਂ ਤੀਆਂ।
ਅੱਛਾ, ਬਾਹਰ ਆ ਗਏ।
ਹੁਣ ਭੇਜਿਆ, ਹਸਪੀਟਲ ਗਈ ਆ ਗੱਡੀ, ਭੇਜਤੀ ਉਹ।
ਇੱਕੋ ਹੀ ਸੀ ਬੰਦਾ ਉਹ? ਉਹ ਬੰਦੇ ਕਿਹੜੀ ਕਿੰਨੀਆਂ ਗੱਡੀਆਂ 'ਚ ਆਏ ਸੀ?
ਇੱਕੋ ਬੰਦਾ ਸੀ।
ਗੋਲੀ ਚਲਾ।